ਨਿਵਾਸੀ ਪਿੰਡ ਘੁਰਕਾ, ਪਿੰਡ ਗੁੱਦੜ ਸਿੰਘ ਵਾਲੀ ਭੈਣੀ ਤੇ ਆਸ-ਪਾਸ ਸਰਬੱਤ ਢਾਣੀਆਂ ਸਮੂਹ ਸੰਗਤਾਂ ਨੂੰ ਬੀਐਸਐਫ ਵੱਲੋਂ ਇੱਕ ਸੂਚਨਾ ਜਾਰੀ ਕੀਤੀ ਗਈ ਹੈ। ਇਹ ਸੂਚਨਾ ਇਸ ਪ੍ਰਕਾਰ ਹੈ: ਜਿਨ੍ਹਾਂ ਵੀਰਾਂ ਦੇ ਖੇਤ ਬਾਰਡਰ ਤਾਰਬੰਦੀ ਦੇ ਨਾਲ ਲੱਗਦੇ ਹਨ, ਉਹ ਆਪਣੇ ਖੇਤਾਂ ਤੋਂ ਚਾਰ ਸੌ ਮੀਟਰ ਬਾਰਡਰ ਤਾਰ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਵਾਹੀ ਨਾ ਬੀਜੀ ਜਾਵੇ, ਨਾ ਹੀ ਜ਼ਮੀਨ ਵਾਹੀ ਜਾਵੇ। ਤਾਰਬੰਦੀ ਤੋਂ ਬਾਹਰਲੇ ਪਾਸੇ ਚਾਰ ਸੌ ਮੀਟਰ ਦੀ ਹੱਦ ਦੇ ਵਿੱਚ ਨਾ ਜ਼ਮੀਨ ਵਿੱਚ ਕੋਈ ਫਸਲ ਉਗਾਈ ਜਾਵੇ, ਨਾ ਹੀ ਜ਼ਮੀਨ ਨੂੰ ਵਾਹੁਣਾ ਹੈ ਅਤੇ ਨਾ ਹੀ ਜ਼ਮੀਨ ਵਿੱਚ ਪਾਣੀ ਛੱਡਣਾ ਹੈ। ਇਹ ਬੇਨਤੀ, ਇਹ ਸੂਚਨਾ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਬਾਰਡਰ ਤੋਂ ਚਾਰ ਸੌ ਮੀਟਰ ਤੋਂ ਬਾਹਰਲੇ ਪਾਸੇ ਕੋਈ ਵੀ ਸੱਜਣ ਵੀਰ ਖੇਤੀ ਨਾ ਉਗਾਵੇ, ਨਾ ਹੀ ਜ਼ਮੀਨ ਨੂੰ ਵਾਹਵੇ। ਦੁਬਾਰਾ ਫਿਰ ਤੋਂ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਸੂਚਨਾ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ। ਜਿਨ੍ਹਾਂ ਵੀਰਾਂ ਦੇ ਖੇਤ ਤਾਰ ਤੋਂ ਬਾਹਰਲੇ ਪਾਸੇ ਹਨ, ਬਾਰਡਰ ਤਾਰ ਤੋਂ ਬਾਹਰਲੇ ਪਾਸਿਓਂ ਚਾਰ ਸੌ ਮੀਟਰ ਦੀ ਹੱਦ ਦੇ ਵਿੱਚ ਕੋਈ ਵੀ ਵੀਰ ਖੇਤੀ ਨਾ ਕੀਤੀ ਜਾਵੇ ਅਤੇ ਨਾ ਹੀ ਜ਼ਮੀਨ ਨੂੰ ਵਾਹਿਆ ਜਾਵੇ ਅਤੇ ਨਾ ਹੀ ਪਾਣੀ ਛੱਡਿਆ ਜਾਵੇ। ਜੋ ਕੋਈ ਇਸ ਦੀ ਉਲੰਘਣਾ ਕਰਦਾ ਹੈ, ਉਹ ਆਪਣਾ ਆਪ ਜ਼ਿੰਮੇਵਾਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।